ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸੰਦੋਹਾ, ਤਹਿਸੀਲ ਪੈ ਜਾਂਦੀ ਹੈ ਮੌੜ ਮੰਡੀ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਤੇ ਬਾਈਆਂ ਕੋਲੇ ਫ਼ੋਰਡ ਟਰੈਕਟਰ ਵਿਕਾਊ ਆ 3600, ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਜਿਹਨੂੰ ਵੀ ਇਹ ਪਸੰਦ ਆਉਂਦਾ ਤੇ ਤੁਸੀਂ ਦਿੱਤੇ ਹੋਏ ਨੰਬਰ ਤੇ ਕਾਲ ਕਰ ਸਕਦੇ ਹੋਗੇ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਸੁਖਜਿੰਦਰ ਸਿੰਘ ਹੈ ਜੀ।
ਹਾਂਜੀ।
ਸੰਦੋਹਾ ਪਿੰਡ ਹੈ ਜੀ।
ਹਾਂਜੀ।
ਤਹਿਸੀਲ ਮੌੜ ਹੈ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ।
ਮੌੜ ਤੋਂ ਤਲਵੰਡੀ ਸਾਬੋ ਵਾਲੇ ਰੋਡ ਤੇ ਪਿੰਡ ਹੈ ਜੀ ਆਪਣਾ।
ਰੋਡ ਦੇ ਉੱਤੇ ਹੀ ਪੈ ਜਾਂਦਾ ਹੈ ਨਾ?
ਉੱਪਰ ਹੀ, ਹਾਂਜੀ।
ਠੀਕ ਹੈ। ਤੇ ਬਾਈ, ਇਹਦੀ ਟਰੈਕਟਰ ਦੀ ਡਿਟੇਲ ਦਿਓ ਵੀ ਕਿੰਨਾ ਮਾਡਲ ਆ ਇਹ ਤੇ ਬਾਕੀ ਕੀ ਗੱਲਬਾਤ ਆ, ਸਾਰਾ ਦੱਸ ਦਿਓ।
ਮਾਡਲ ਬਾਈ ਇਹ 95 ਹੈ, 1900।
ਹਾਂਜੀ।
ਫਸਟ ਪਾਰਟੀ ਦਾ, ਪਹਿਲੇ ਮਾਲਕ ਦੇ ਘਰੋਂ ਲਿਆ ਆਪਾਂ।
ਅੱਛਾ, ਪਹਿਲੇ ਮਾਲਕ ਦੇ ਘਰੋਂ ਹੀ ਲਿਆ?
ਹਾਂ ਜੀ।
ਠੀਕ ਹੈ।
ਰੰਗ ਪੇਂਟ ਦਾ ਸਾਰਾ ਓਰੀਜਨਲ ਆ ਬਾਈ, ਕਿਤੇ ਬੁਰਸ਼ ਨਹੀਂ ਵੱਜਿਆ ਟਰੈਕਟਰ ਤੇ।
ਠੀਕ ਆ, ਸਾਰਾ ਓਰੀਜਨਲ ਆ।
ਹਾਂ, ਮੀਟਰ ਮੂਟਰ ਆ ਸਾਰਾ, ਲਿਫਟ ਪੰਪ, ਹਲੇ ਚਾਬੀ ਨਹੀਂ ਲੱਗੀ ਟਰੈਕਟਰ ਦੇ।
ਠੀਕ ਆ, ਸਾਰਾ ਕੁਝ ਓਕੇ ਆ।
ਸਾਰਾ ਕੁਝ ਓਕੇ ਆ ਬਾਈ, ਕੱਲੇ ਮਗਰਾੜ ਫਾਰਮ ਟਰੈਕ ਦੇ ਓਰੀਜਨਲ ਲੱਗੇ ਹੋਏ ਆ।
ਉਹ ਫਾਰਮ ਟਰੱਕ ਵਾਲੇ ਆ?
ਹਾਂ, ਓਰੀਜਨਲ ਆ ਬਾਈ ਟਰੈਕਟਰ।
ਠੀਕ ਆ, ਉਹ ਓਰੀਜਨਲ ਨਵੇਂ ਪਏ ਵੇ ਹੈਗੇ। ਠੀਕ ਆ, ਉਹ ਨਵੇਂ ਪਏ ਵੇ ਆ ਨਾ।
ਹਾਂ, ਬਾਕੀ ਟਰੈਕਟਰ ਦੀ ਆ ਛਤਰੀ ਛੁਤਰੀ ਸਾਰਾ, ਏਅਰ ਕਲੀਨਰ, ਸਲੈਂਸਰ, ਚੀਜ਼ ਟਰੈਕਟਰ ਦੀ ਨਾਟ ਨਾਟ ਨਾਲ ਦਾ।
ਸਾਰਾ ਕੁਝ ਓਕੇ ਆ। ਨਾਲ ਦਾ ਸਾਰਾ ਕੁਝ।
ਹਾਂ ਬਾਈ।
ਠੀਕ ਆ, ਤੇ ਟਾਇਰ ਬਾਈ?
ਟਾਇਰ ਬਾਈ ਇਹਦੇ ਗੁੱਡੀਅਰ ਦੇ ਮੂਹਰਲੇ ਹੋਣਗੇ 80 ਪੈਸੇ।
ਠੀਕ ਆ।
ਪਿਛਲੇ ਬਾਈ ਹੋਣਗੇ 45 ਪੈਸੇ ਸਹੀ।
ਪਿਛਲੇ 45 ਪੈਸੇ?
ਹਾਂ, ਚਾਰੇ ਗੁੱਡੀਅਰ ਦੇ ਟਾਇਰ ਹੈ।
ਤੇ ਮੂਹਰਲੇ 80 ਪੈਸੇ।
80 ਪੈਸੇ।
ਠੀਕ ਆ, ਤੇ ਹੋਰ ਬਾਕੀ ਇੰਜਣ ਉਂਜਣ ਨੂੰ ਸਾਰੇ ਪੱਖਾਂ ਤੋਂ?
ਇੰਜਣ ਬਾਈ ਸਾਰਾ ਓਕੇ ਆ, ਟਰੈਕਟਰ ਜੈਨੂਅਨ ਟਰੈਕਟਰ ਹੈ ਸਾਰਾ।
ਠੀਕ ਹੈ ਜੀ।
ਹਾਂ, ਸਾਰੇ ਆਈਡੀ ਪ੍ਰੂਫ ਹੈਗੇ ਆਪਣੇ ਕੋਲੇ, ਪਹਿਲੇ ਮਾਲਕ ਤੋਂ ਹੀ ਲਿਆ ਆਪਾਂ।
ਠੀਕ ਆ, ਵੀ ਮਤਲਬ ਕਿ ਸਾਰੇ ਮਤਲਬ ਟੋਟਲ ਸਾਫ ਸੁਥਰਾ ਸਾਰੇ ਪੱਖਾਂ ਤੋਂ ਹੈ ਨਾ?
ਹਾਂ ਹਾਂ ਬਾਈ, ਜੇ ਕੋਈ ਸ਼ੌਂਕੀਆ ਵੀਰ ਹੋਵੇ, ਇਹਨੇ ਸ਼ੌਂਕ ਨੂੰ ਰੱਖਣਾ ਹੈ, ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ।
ਠੀਕ ਹੈ ਜੀ, ਤੇ ਕਿੰਨਾ ਬਾਈ ਇਹਦਾ ਰੱਖਿਆ ਰੇਟ?
ਰੇਟ ਬਾਈ ਇਹਦਾ 1,85,000 ਰੱਖਿਆ।
85?
ਬਾਕੀ ਮੌਕੇ ਤੇ ਮਾਣ ਤਾਨ ਹੋ ਜੂ।
ਠੀਕ ਹੈ।
ਜੇ ਕੋਈ ਆਪਣਾ ਚੈਨਲ ਵਾਲਾ ਜਾਂ ਉਹ ਕਰਕੇ ਆਉਂਦਾ ਹੈ, ਸਕਰੀਨਸ਼ਾਟ ਲੈ ਕੇ, ਉਹਨੂੰ ਉਦੋਂ ਵੀ ਜ਼ਿਆਦਾ 5000 ਲੈਸ ਕਰ ਦਾਂਗੇ।
ਹਾਂਜੀ, ਠੀਕ ਆ, ਵੀ ਜਿਹੜਾ ਆਪਣੇ ਮਤਲਬ ਕੋਈ ਚੈਨਲ ਦੇ ਜ਼ਰੀਏ ਆਉਂਦਾ, ਵੀ ਜਾਣੀ ਕਿ ਉਹਨੂੰ ਹੋਰ ਲੈਸ ਹੋ ਜਾਊਗਾ, ਹਨਾ?
ਹਾਂ, ਦਿਖਾਉਂਦਾ ਬੰਦਾ ਆਪਾਂ ਨੂੰ।
ਹਾਂਜੀ।
ਤਾਂ ਆਪਾਂ ਬਾਈ ਹੋਰ ਵੀ 5000 ਘੱਟ ਕਰ ਦਾਂਗੇ।
ਠੀਕ ਆ, ਮੌਕੇ ਤੇ ਹੋ ਜੂ, ਹਨਾ?
ਹਾਂ।
ਠੀਕ ਆ, ਤੇ ਬਾਕੀ ਗੱਲਬਾਤ ਕਰਨ ਤੇ ਆ, ਹਨਾ?
ਹਾਂ ਬਾਈ।
ਠੀਕ ਆ।
ਬਾਕੀ ਟਰੈਕਟਰ ਨੂੰ ਦਿਖਾ ਦਿਓ ਵਿੱਚੋਂ।
ਤੇ ਬਾਕੀ ਆਪਾਂ ਦਿਖਾ ਦਿੰਨੇ ਆ ਦੋਸਤੋ ਤੁਹਾਨੂੰ, ਸਾਫ ਸੁਥਰਾ ਸਾਰੇ ਪੱਖਾਂ ਤੋਂ ਓਰੀਜਨਲ ਬਾਡੀ ਜਗਾ। ਤੇ ਇਧਰੋਂ ਤੁਸੀਂ ਦੇਖ ਸਕਦੇ ਹੋ, ਸਾਰਾ ਸਾਫ ਸੁਥਰਾ ਹੈਗਾ, ਬਾਕੀ ਸਾਰੇ ਪੱਖਾਂ ਤੋਂ ਵਧੀਆ ਪਿਆ ਹੈਗਾ। ਤੇ ਬਾਕੀ ਤੁਸੀਂ ਟਾਇਰ ਦੇਖ ਸਕਦੇ ਹੋ। ਤੇ ਮਿਊਜ਼ਿਕ ਸਿਸਟਮ ਬਾਈ ਸਾਰਾ ਲੱਗਿਆ ਵਾ, ਕਿਵੇਂ ਆ?
ਹਾਂ ਬਾਈ, ਕੱਲੇ ਸਪੀਕਰ ਲੱਗੇ ਹੋਏ ਆ।
ਅੱਛਾ, ਕੱਲੇ ਸਪੀਕਰ ਆ ਗਏ।
ਹਾਂ।
ਠੀਕ ਆ, ਤੇ ਬਾਕੀ ਤੁਸੀਂ ਪਿਛਲੇ ਟਾਇਰ ਵੀ ਦੇਖ ਸਕਦੇ ਹੋਗੇ, ਸਾਫ ਸੁਥਰਾ ਹੈਗਾ।
ਬੈਟਰੀ ਆ ਬਾਈ।
ਬੈਟਰੀ ਨਵੀਂ ਆ? ਠੀਕ ਆ, ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ, ਸਾਰੇ ਪੱਖਾਂ ਤੋਂ ਹੀ ਵਧੀਆ ਟਰੈਕਟਰ ਪਿਆ ਹੈਗਾ, ਸਾਫ ਸੁਥਰਾ ਹੈਗਾ। ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ।
ਤੇ ਬਾਕੀ ਜਿਹਨੂੰ ਵੀ ਪਸੰਦ ਆਉਂਦਾ, ਡਿਟੇਲ ਆਪਾਂ ਤਕਰੀਬਨ ਸਾਰੀ ਲੈਤੀ ਆ। ਬਾਕੀ ਕੋਈ ਗੱਲਬਾਤ ਰਹਿ ਜਾਂਦੀ ਆ ਕਈ ਵਾਰੀ, ਤੇ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਤੇ ਟਰੈਕਟਰ ਨੂੰ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।